ਅੱਜ ਅਮਰੀਕਾ ਵੱਲੋਂ ਤੀਸਰਾ ਜਹਾਜ਼ 112 ਦੇ ਕਰੀਬ ਡਿਪੋਰਟ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਪੁੱਜਾ, ਜਿਸ ਵਿੱਚ ਸ਼ਾਹਕੋਟ ਦਾ ਨੌਜਵਾਨ ਬੂਟਾ ਸਿੰਘ ਵੀ ਸ਼ਾਮਲ ਸੀ। ਉੱਥੇ ਹੀ ਬੂਟੇ ਸਿੰਘ ਦੇ ਪਿਤਾ ਦਲੀਪ ਸਿੰਘ ਨੇ ਕਿਹਾ ਕਿ ਮੇਰਾ ਪੁੱਤਰ ਜੋ ਕਿ ਅਮਰੀਕਾ ਗਿਆ ਸੀ, ਜਿਸ ਨੂੰ ਲੈਣ ਦੇ ਲਈ ਅੱਜ ਅਸੀਂ ਅੰਮ੍ਰਿਤਸਰ ਪੁੱਜੇ ਹਾਂ। ਉਹਨਾਂ ਨੇ ਕਿਹਾ ਕਿ ਉਸ ਦੀ ਉਮਰ 37 ਸਾਲ ਹੈ ਅਤੇ ਉਹ ਵਿਆਹਿਆ ਹੋਇਆ ਹੈ ਅਤੇ ਉਸ ਦੇ ਤਿੰਨ ਬੱਚੇ ਨੇ ਅਤੇ ਅਸੀਂ ਪਿੰਡ ਪਿਪਲੀ ਸ਼ਾਹਕੋਟ ਦੇ ਰਹਿਣ ਵਾਲੇ ਹਾਂ ਅਤੇ ਮੇਰਾ ਬੇਟਾ ਖੇਤੀਬਾੜੀ ਦਾ ਕੰਮ ਕਰਦਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪੁੱਤਰ ਨੂੰ ਅਮਰੀਕਾ ਚੰਗੇ ਭਵਿੱਖ ਲਈ ਭੇਜਿਆ, ਪਰ ਸਾਡਾ ਬੇਟਾ ਉੱਥੋਂ ਦੀ ਸਰਕਾਰ ਵੱਲੋਂ ਡਿਪੋਰਟ ਕਰ ਦਿੱਤਾ ਗਿਆ। ਉੱਥੇ ਹੀ ਬੂਟਾ ਸਿੰਘ ਦੇ ਭਰਾ ਨੇ ਕਿਹਾ ਕਿ ਸਾਨੂੰ ਸਰਕਾਰ ਕੋਲੋਂ ਕੋਈ ਵੀ ਉਮੀਦ ਨਹੀਂ, ਕਿਉਂਕਿ ਅਗਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਹੀ ਰੋਜ਼ਗਾਰ ਪੈਦਾ ਕੀਤਾ ਜਾਂਦਾ ਤਾਂ ਪੰਜਾਬ ਦੀ ਜਿਹੜੀ ਜਵਾਨੀ ਆ, ਉਹ ਅਮਰੀਕਾ ਜਾਂ ਹੋਰਾਂ ਦੇਸ਼ਾਂ ਵੱਲ ਨਾ ਰੁਖ ਕਰਨ। ਜੇਕਰ ਪੰਜਾਬ ਵਿੱਚ ਰੋਜ਼ਗਾਰ ਹੋਵੇ ਤਾਂ ਨੌਜਵਾਨ ਇੱਥੇ ਰਹਿ ਕੇ ਹੀ ਆਪਣਾ ਕੰਮਕਾਰ ਕਰ ਸਕਣ ਅਤੇ ਉਹਨਾਂ ਦਾ ਪੈਸਾ ਬਰਬਾਦ ਨਾ ਹੋਵੇ। ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ।
ਮੇਰਾ ਨਾਮ ਦਲੀਪ ਸਿੰਘ ਹੈ। ਬੂਟਾ ਮੇਰਾ ਲੜਕਾ ਜਿਹੜਾ ਬਾਹਰੋਂ ਆ ਰਿਹਾ ਹੁਣ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਪਿਪਲੀ ਸ਼ਾਹਕੋਟ, ਸਬ ਡਿਵੀਜ਼ਨ ਸ਼ਾਹਕੋਟ।
ਉਹਦੀ ਉਮਰ ਕਿੰਨੀ ਲੜਕੇ ਦੀ ਤੁਹਾਡੇ?
ਉਹਦੀ 37 ਸਾਲ ਹੈ।
ਕਿੰਨੀ ਕਿੰਨੀ ਤਰੀਕ ਨੂੰ ਇੱਥੋਂ ਨਿਕਲਿਆ ਸੀ ਤੇ ਕਿੰਨੀ ਤਰੀਕ ਨੂੰ ਪਹੁੰਚਿਆ?
ਤਰੀਕ ਦਾ ਨਹੀਂ ਮੈਨੂੰ ਪਤਾ।
ਅੱਛਾ, ਤੇ ਘਰੋਂ ਕਿੱਦਾਂ ਗਿਆ ਸੀਗਾ?
ਇਹ ਤਾਂ ਹੁਣ ਦੋਵਾਂ ਜੀਆਂ ਨੂੰ ਪਤਾ ਹੈ, ਉਹਦੀ ਤੀਵੀਂ ਨੂੰ ਪਤਾ ਵੀ ਕਿਵੇਂ ਗਿਆ, ਕਿਵੇਂ ਨਹੀਂ ਗਿਆ, ਇਹ ਤਾਂ ਹੁਣ ਉਸ ਤੋਂ ਪਤਾ ਲੱਗੇਗਾ।
ਇਕੱਲਾ ਹੀ ਗਿਆ ਸੀਗਾ, ਪਰਿਵਾਰ ਨਾਲ ਗਿਆ?
ਨਹੀਂ, ਇਕੱਲਾ ਇਕੱਲਾ।
ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ ਉਹਨੂੰ? ਕਿਹੜੇ ਹਾਲਾਤਾਂ 'ਚ ਭੇਜਿਆ ਸੀ?
ਇਹ ਹਾਲਾਤਾਂ ਦਾ ਤੁਹਾਨੂੰ ਪਤਾ।
ਥੋੜਾ ਠੀਕ ਨਹੀਂ ਵੀ ਹੈਗੇ।
ਹਾਂ।
ਤੇ
ਫਿਰ ਵੀ ਤੁਸੀਂ ਕਿਸ ਤਰੀਕੇ ਨਾਲ ਕੋਈ ਪ੍ਰਾਪਰਟੀ ਗਿਰਵੀ ਰੱਖ ਕੇ ਭੇਜਿਆ ਸੀਗਾ?
ਇਹ ਤਾਂ ਹੁਣ ਉਹਦੀ ਪ੍ਰਾਪਰਟੀ ਰੱਖ ਕੇ ਗਿਆ ਕਿ ਨਹੀਂ ਰੱਖ ਗਿਆ, ਤਾਂ ਆਏਗਾ ਤਾਂ ਪਤਾ ਲੱਗੇਗਾ ਕਿਆ ਕਰਕੇ ਗਿਆ।
ਪਾਪਾ, ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਸ਼ਾਹਕੋਟ।
ਤੇ ਅੱਜ ਤੁਹਾਡਾ ਬੱਚਾ ਵਾਪਸ ਆ ਰਿਹਾ, ਕਿੱਦਾਂ ਦਾ ਮਨ ਨੂੰ ਲੱਗ ਰਿਹਾ ਜੀ?
ਮਨ ਨੂੰ ਮਹਿਸੂਸ ਤਾਂ ਹੋ ਹੀ ਰਿਹਾ ਵੀ ਬੱਚਾ ਜਿਹੜਾ ਵੀ ਸਾਡਾ ਜੋ ਗਲਤ ਕਦਮ ਚੁੱਕਿਆ ਹੈ, ਵੀ ਅੱਜ ਨੁਕਸਾਨ ਤਾਂ ਹੁੰਦਾ ਆਪਦਾ ਹੋਇਆ ਹੀ ਆ, ਆਪਦੀ ਪੈਲੀ ਵੇਚੀ ਜਾਂ ਕੁਛ ਕੀਤਾ, ਉਹ ਤਾਂ ਆਏਗਾ ਤਾਂ ਪਤਾ ਲੱਗ ਜਾਏਗਾ।
ਕਿੰਨੀ ਉਮਰ ਸੀ ਪਾਪਾ ਜੀ ਦੀ?
ਮੇਰੀ?
ਨਹੀਂ, ਉਹਦੀ।
37 ਸਾਲ।
ਉਹਦਾ ਨਾਂ ਕੀ, ਬੂਟਾ ਸਿੰਘ?
ਹਾਂਜੀ।
ਮੈਰਿਡ ਹੈਗੇ ਜੀ, ਅਨਮੈਰਿਡ?
ਮੈਰਿਡ, ਵਿਆਹ।
ਕਿੰਨੇ ਬੱਚੇ ਆ ਜੀ ਉਹਦੇ?
ਤਿੰਨ।
ਇਕੱਲਾ ਗਿਆ ਕਿ ਬੱਚੇ ਵੀ ਸਭ?
ਨਹੀਂ, ਬੱਚੇ ਇੱਥੇ ਹੀ ਆ।
ਇੱਥੇ ਕੀ ਕੰਮ ਕਰਦਾ ਸੀਗਾ?
ਇਹ ਤੇ ਮੇਰੇ ਖੇਤੀ ਦਾ ਤਾਂ ਕਰਦਾ ਹੈ।
ਅੱਛਾ ਜੀ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਸ਼ਾਹਕੋਟ।
ਪਾਪਾ ਜੀ, ਤੁਸੀਂ ਦੱਸਿਆ ਨਾਰਾਜ਼ਗੀ ਕਿਹੜੀ ਗੱਲ ਦੀ ਸੀ, ਇਸ ਕਰਕੇ ਪਰਿਵਾਰ ਨੂੰ ਛੱਡ ਕੇ ਚਲੇ ਗਏ?
ਨਹੀਂ, ਮੈਂ ਤਾਂ ਨਾਰਾਜ਼ਗੀ ਕਹੀ ਨਹੀਂ ਗੀ।
ਨਹੀਂ, ਤੁਸੀਂ ਹੁਣੇ ਕਿਹਾ ਸੀ ਨਾਰਾਜ਼।
ਮੈਂ ਕਿਹਾ ਵੀ ਬੱਚੇ ਨੂੰ ਪਤਾ ਹੋਊਗਾ ਜਾਂ ਨਹੀਂ, ਨਹੀਂ।
ਵੈਸੇ ਨਹੀਂ, ਇਹ ਠੀਕ ਨਹੀਂ ਹੈਗੇ ਵੈਸੇ। ਹਾਂਜੀ ਹਾਂਜੀ।
ਕੋਈ ਬਾਤ ਨਹੀਂ, ਬਾਤ।
ਅਸੀਂ ਲੈ ਕੇ
ਹਾਂ।
ਸਰਕਾਰ ਕੋਲੋਂ ਮੰਗ ਕਰਦੇ ਜੀ?
ਸਰਕਾਰ ਦੇ ਤਾਂ ਐਵੇਂ ਆ, ਲੱਡੀ ਦਿੰਦੀ, ਸਰਕਾਰ ਨੇ ਕੀ ਦੇਣਾ?
ਕੁਛ ਨਹੀਂ ਦੇ ਰਹੀ।
ਪਰ ਮੰਗ ਕੀ ਕਰਦੇ?
ਸਰਕਾਰ ਕੋ ਕੁਛ ਦੇਣਾ ਹੈ,
ਪਰ ਸਰਕਾਰਾਂ ਕੋਲ ਕੀ ਮੰਗ?
ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ।
ਤੁਹਾਡੇ ਚਾਚੇ ਦੇ ਮੁੰਡੇ।
ਮੇਰੇ ਚਾਚੇ ਦੇ ਮੁੰਡੇ ਆ ਜੀ। ਹਾਂਜੀ ਹਾਂਜੀ।
ਇਹ ਸਰਕਾਰ ਨੇ ਕੀ ਦੇਣਾ?
ਯਾਰ, ਇੱਕ ਮਿੰਟ ਯਾਰ।
ਸਰਕਾਰ ਕੋਲ ਕੀ ਮੰਗ ਕਰ ਸਕਦੇ? ਸਰਕਾਰ ਕੋਲ ਕੁਝ ਹੈ ਹੀ ਨਹੀਂ ਤੇ ਦੇਊਗੀ ਕੀ ਆਪਾਂ ਨੂੰ ਸਰਕਾਰ? ਇਹ ਤੇ ਵੇਖੋ ਜੀ, ਆਪਣੇ ਬਲਬੂਤੇ ਤੇ ਆਪਾਂ ਕਮਾਈ ਕਰਾਂਗੇ ਤੇ ਖਾਵਾਂਗੇ। ਜੇ ਸਰਕਾਰ ਕੋਲ ਕੁਝ ਹੁੰਦਾ ਤੇ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਜਾਂ ਕੋਈ ਰੁਜ਼ਗਾਰ ਮਿਲਦਾ, ਉਹ ਤਾਂ ਗੱਲਾਂ ਹੈ ਹੀ ਨਹੀਂ ਗੀਆਂ।
ਕਿਸੇ ਨੂੰ ਰੁਜ਼ਗਾਰ ਮਿਲਿਆ ਹੀ
ਕਿੰਨਾ ਸਮਾਂ ਹੋ ਗਿਆ ਸੀ ਤੁਹਾਡੇ ਬ੍ਰਦਰ ਨੂੰ ਗਏ ਨੂੰ? ਕਿੰਨੀ ਦੇਰ ਬਾਅਦ ਆ ਰਿਹਾ?
ਇਹ ਤਾਂ ਹੁਣ ਇਹ ਦੱਸ ਰਹੇ ਨੇ ਵੀ 5 ਮਹੀਨੇ ਹੋ ਗਏ ਨੇ। ਹੁਣ ਉੱਥੋਂ ਤੋਂ ਬਾਰਡਰ ਮਤਲਬ 15 ਦਿਨ ਹੋ ਗਏ ਲੰਘੇ ਨੂੰ।
ਸਰ, ਕਿੰਨੇ ਪੈਸੇ ਲਾ ਕੇ ਭੇਜਿਆ ਸੀ ਤੁਸੀਂ?
ਯਾਰ, ਤੁਹਾਨੂੰ
ਪੈਸੇ ਤਾਂ ਉਹਨੂੰ ਪਤਾ ਕਿੰਨੇ ਲਾਏ, ਉਹਨੇ ਆਪਣੇ ਆਪ ਕੀਤੇ ਜੋ ਹਾਂ, ਪਹਿਲੀ,
ਪਾਪਾ ਜੀ ਦੱਸ ਰਹੇ ਕਿ ਪਹਿਲੀ ਗਹਿਣੇ ਪਾਈ ਸੀ। ਕਿੰਨੇ ਦੀ ਗਹਿਣੀ ਪਾਈ ਸੀ?
ਓਏ ਹੋਏ।
ਹਾਂਜੀ, ਹਾਂਜੀ। ਉਹਨੇ ਤਾਂ ਆਪਣੇ ਆਪ ਹੀ ਕੀਤਾ ਸੀ ਜੋ ਵੀ ਕੀਤਾ ਸੀ।
ਮੰਗ ਕੀ ਕਰਦੇ ਹੋ?
ਪੈਸੇ ਇੱਥੇ ਵੀ ਕਿਤੇ ਇਨਵੈਸਟ ਹੋ ਸਕਦੇ ਸੀਗੇ, ਇੱਥੇ ਵੀ ਰੋਜ਼ਗਾਰ ਆਪਣਾ ਕੰਮ
ਹੋ ਸਕਦੇ ਆ ਜੀ, ਦੇਖੋ ਜੋ ਕਰਾਂਗੇ ਆਪਾਂ ਤਾਂ ਕੁਝ ਵੀ ਹੋ ਸਕਦਾ ਕਰਾਂਗੇ ਤਾਂ, ਪਰ ਜਦੋਂ ਨੀਤੀ ਬਣਾ ਲਈ ਵੀ ਆਪਾਂ ਬਾਹਰ ਜਾ ਕੇ ਕਮਾਈ ਕਰਨੀ ਤੇ ਬਾਹਰ ਦੇਖੋ ਜੀ ਕਮਾਈਆਂ ਵੀ ਨਹੀਂ ਹੁਣ ਰਹਿ ਗਈਆਂ ਉਹਨੀਆਂ, ਉਹ ਗੱਲਬਾਤ।
ਆਸ ਰੱਖਦੇ ਹੋ ਜੀ ਇਸ ਵਾਰ?
ਸਰਕਾਰ ਤੋਂ ਕੋਈ ਆਸ ਉਮੀਦ ਨਹੀਂ ਜੀ।
ਭਾਜੀ, ਉਹਨਾਂ
ਪਰ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੀਦੀ ਹੈ ਇਹਨਾਂ ਵਾਸਤੇ, ਕੋਈ ਹਵੀਲਾ?
ਦੇਖੋ ਜੀ, ਅੱਗੇ ਵੀ ਆ ਦੋ ਮਤਲਬ ਪਲੇਨ ਆ ਗਏ ਆ, ਅੱਗੇ ਸਰਕਾਰ ਨੂੰ ਸਾਰਾ ਕੁਝ ਕਹਿ ਰਹੇ, ਪਰ ਸਰਕਾਰ ਕੀ ਕਰੂਗੀ? ਸਰਕਾਰ ਦੇ ਕੋਲ ਕੁਝ ਹੋਊਗਾ ਤੇ ਕਰੂਗੀ, ਸਰਕਾਰ ਦੇ ਕੋਲ ਕੁਝ ਹੈ ਹੀ ਨਹੀਂ ਤੇ ਕਰੂਗੀ ਕੀ?
ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾ ਰਹੇ?
ਵੇਖੋ ਜੀ, ਮੈਸੇਜ ਤੇ ਇਹੋ ਹੀ ਹੈ ਸਾਰਾ ਵੀ ਨਹੀਂ ਜਾਣਾ ਚਾਹੀਦਾ। ਚਲੋ ਜੋ ਵੀ ਹੈਗਾ, ਜਿਹਨੇ ਗਲਤ ਕਦਮ ਉਠਾ ਲਿਆ, ਉਠਾ ਲਿਆ, ਹੋ ਗਿਆ ਜੋ ਕਦਮ ਕੰਮ ਹੋ ਗਿਆ, ਹੁਣ ਉਹ ਤਾਂ ਵਾਪਸ ਨਹੀਂ ਹੋਏਗਾ। ਅੱਗੇ ਤੋਂ ਜੋ ਵੀ ਹੈਗਾ, ਜੋ ਵੀ ਕੋਈ ਇਨਸਾਨ ਹੈ, ਚਲੋ ਕੋਈ ਵੀ ਬੱਚਾ ਹੈ, ਉਹਨੂੰ ਗਾਂਹ ਇਹ ਕਦਮ ਨਹੀਂ ਚੱਕਣਾ ਚਾਹੀਦਾ ਵੀ ਜਿਹੋ ਜਿਹਾ ਗਲਤ ਕੰਮ ਹੋ ਜਾਵੇ ਜਿਹਦੇ ਨਾਲ ਜੋ ਆਉਣ ਵਾਲੇ ਸਮੇਂ ਤੇ ਭਰਪਾਈ ਨਾ ਹੋ ਜਾਵੇ। ਜੋ ਇੰਨਾ ਪੈਸਾ ਲਾ ਕੇ ਕੋਈ 30 ਲੱਖ ਲਾਏ ਗਏ, 40 ਲੱਖ ਲਾ ਕੇ ਗਿਆ ਜੀ, ਕੁਛ ਵੀ ਕਰਕੇ ਗਿਆ, ਕੋਈ ਆਪਣੀ ਜ਼ਮੀਨ ਵੇਚ ਕੇ ਗਿਆ।
ਆਪਣਾ ਆਪਣਾ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਹੈ ਸਰ।
ਤੁਸੀਂ ਦੇਖ ਰਹੇ ਹੋ Live Punjabi TV.